ਪ੍ਰਭੂ ਯਿਸੂ ਮਸੀਹ ਜੀ ਦੇ ਪਾਕ ਮੁਕੱਦਸ ਅਤੇ ਜਲਾਲੀ ਨਾਮ ਦੇ ਵਿੱਚ ਆਪ ਸਭ ਨੂੰ ਪਿਆਰ ਭਰੀ ਜੈ ਮਸੀਹ ਦੀ। ਦੋਸਤੋ, ਅੱਜ ਸਵੇਰ ਤੋਂ ਇੱਕ audio call recording social media ਦੇ ਉੱਪਰ viral ਹੋ ਰਹੀ ਹੈ, ਜਿਹਦੇ ਵਿੱਚ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਈਸਾਈ ਭਾਈਚਾਰੇ ਦੀਆਂ ਔਰਤਾਂ ਦੇ ਪ੍ਰਤੀ ਗਲਤ ਸ਼ਬਦਾਵਲੀ ਵਰਤ ਰਿਹਾ ਅਤੇ ਰਿਕਾਰਡਿੰਗ ਦੇ ਵਿੱਚ ਇਹ ਗੱਲ ਕਰਦਾ ਪਿਆ ਕਿਸੇ ਬੰਦੇ ਦੇ ਨਾਲ ਕਿ ਈਸਾਈ ਭਾਈਚਾਰੇ ਦੀਆਂ ਔਰਤਾਂ ਭੱਜਦੀਆਂ ਨੇ। ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਤੂੰ ਜਿਹੜੇ ਭਾਈਚਾਰੇ ਦੀਆਂ ਵੋਟਾਂ ਦੇ ਨਾਲ ਐਮਐਲਏ ਬਣਦਾ, ਜਿੱਤਦਾ ਆ, ਉਸੇ ਭਾਈਚਾਰੇ ਨੂੰ ਤੂੰ ਨਿੰਦਦਾ ਆ। ਤੂੰ ਕਹਿੰਦਾ ਇਹਨਾਂ ਦੀਆਂ ਔਰਤਾਂ ਭੱਜਦੀਆਂ, ਮੈਨੂੰ ਇੱਕ ਗੱਲ ਦਾ ਜਵਾਬ ਦੱਸ, ਆ ਜਿਹੜਾ ਸੁੱਚਾ ਸਿੰਘ ਲੰਗਾਹ ਕਹਿੰਦਾ ਤੇਰੇ ਗਨਮੈਨ ਬਾਰੇ, ਉਹ ਵੀ ਗੱਲ ਫਿਰ ਸੱਚ ਹੋਣੀ ਆ।
ਇਹਨਾਂ ਦੀਆਂ ਬਸ ਜਨਾਨੀਆਂ ਹੀ ਭੱਜਦੀਆਂ ਨੇ। ਉਹ ਸਵੇਰੇ ਸਵੇਰੇ ਪੰਜ ਸੱਤ ਆ ਜਾਂਦੇ, ਮੇਰੀ ਕੁੜੀ ਦੌੜ ਗਈ ਜੀ। ਜੱਟਾਂ ਦੀ ਵੋਟਾਂ ਨੂੰ ਕੀ ਕਰ, ਜੱਟਾਂ ਦੀ ਵੋਟਾਂ ਨੂੰ ਕੀ ਕਰ। ਆ ਮੈਂ ਰੋਬਿਨ ਜੀ ਤੁਹਾਨੂੰ ਭੇਜਿਆ, ਦੇਖਿਓ ਮੇਰੇ ਪਿੰਡ ਦਾ ਛੱਪੜ ਦੇਖਿਓ। ਇਹ ਆ ਲਓ, ਇੱਕ ਹੋਰ ਦੇਖ ਲਓ ਜਿਹੜਾ ਮੈਂ ਤੁਹਾਨੂੰ। ਅੱਛਾ, ਹੋਰ ਸੁਣ ਲਓ, ਕਬਰਸਤਾਨ ਵੇਖੋ, ਮੈਂ ਇੱਕ ਤਿਆਰ ਕਰ ਰਿਹਾ, ਤੁਸੀਂ ਉਹਦੀ ਫੇਰ ਲਾਇਓ। ਬਹੁਤ ਕ੍ਰਿਸਚਨ ਆ ਉਹਨਾਂ ਦੇ, ਮੈਂ ਸਭ ਉਹਨਾਂ ਵਿਚਾਰੇ ਜੱਟ ਥਾਵਾਂ ਮੱਲੀ ਜਾਂਦੇ ਆ। ਪਿੰਡ 'ਚ ਤਿੰਨ ਸੌ ਕ੍ਰਿਸਚਨ ਆ, ਜ਼ਮੀਨ ਉਹਨਾਂ ਕੋਲ ਇੱਕ ਕਨਾਲ ਆ। ਮੈਂ ਸਭ ਇਨਕਰੋਚਮੈਂਟ ਖਤਮ ਕਰਕੇ ਉਹਨਾਂ ਦਾ ਜਨਾ ਕਿੱਲਾ ਕਿੱਲਾ ਡੇਢ ਡੇਢ। ਜੱਟਾਂ ਦੀ ਵੋਟਾਂ ਨੂੰ ਕੀ ਕਰਨਾ। ਉਹ ਵਿਚਾਰੇ, ਉਹ ਵੇਖੋ ਨਾ, ਇੱਕ ਗੱਲ ਤੇ ਉਹਨਾਂ ਦੀ ਹੈਗੀ, ਕਹਿੰਦੇ ਜੀ ਸਾਡੇ 'ਚ ਉਹਨਾਂ ਨੂੰ ਪਤਾ ਕਹਿੰਦੇ ਕਹਿੰਦੇ ਜੇ ਤੁਸੀਂ ਕਹਿੰਦੇ ਹੋ, ਕਹਿੰਦੇ ਸਾਡੇ ਕਬਰ ਦੇ ਉੱਪਰ ਕਬਰ ਨਹੀਂ ਬਣ, ਕਹਿੰਦੇ ਜੀ ਇਹ ਪੰਜ ਪੰਜ ਕਬਰਾਂ ਉੱਪਰ ਇੱਕ ਦੂਜੇ ਤੇ ਬਣਾ ਦਿੱਤੀਆਂ।
ਇਹ ਕ੍ਰਾਈਮ ਰੇਟ ਕਿੰਨਾ ਹੈ ਇਹਨਾਂ ਦੇ?
ਇਹਨਾਂ ਦੀਆਂ ਬਸ ਜਨਾਨੀਆਂ ਹੀ ਭੱਜਦੀਆਂ ਨੇ, ਉਹ ਪਤਾ ਨਹੀਂ ਕਿਉਂ। ਹੋਰ ਨੇ ਹੋਰ ਨਹੀਂ ਕੋਈ ਕ੍ਰਾਈਮ ਇਹਨਾਂ ਦਾ ਹੈਗਾ। ਉਹ ਸਵੇਰੇ ਸਵੇਰੇ ਪੰਜ ਸੱਤ ਆ ਜਾਂਦੇ, ਮੇਰੀ ਕੁੜੀ ਦੌੜ ਗਈ ਜੀ। ਮੈਂ ਕਿਹਾ ਹੈਂ?
ਪ੍ਰਭੂ ਯਿਸੂ ਮਸੀਹ ਜੀ ਦੇ ਪਾਕ ਮੁਕੱਦਸ ਅਤੇ ਜਲਾਲੀ ਨਾਮ ਦੇ ਵਿੱਚ ਆਪ ਸਭ ਨੂੰ ਪਿਆਰ ਭਰੀ ਜੈ ਮਸੀਹ ਦੀ। ਦੋਸਤੋ, ਅੱਜ ਸਵੇਰ ਤੋਂ ਇੱਕ audio call recording social media ਦੇ ਉੱਪਰ viral ਹੋ ਰਹੀ ਹੈ, ਜਿਹਦੇ ਵਿੱਚ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਈਸਾਈ ਭਾਈਚਾਰੇ ਦੀਆਂ ਔਰਤਾਂ ਦੇ ਪ੍ਰਤੀ ਗਲਤ ਸ਼ਬਦਾਵਲੀ ਵਰਤ ਰਿਹਾ ਅਤੇ ਰਿਕਾਰਡਿੰਗ ਦੇ ਵਿੱਚ ਇਹ ਗੱਲ ਕਰਦਾ ਪਿਆ ਕਿਸੇ ਬੰਦੇ ਦੇ ਨਾਲ ਕਿ ਈਸਾਈ ਭਾਈਚਾਰੇ ਦੀਆਂ ਔਰਤਾਂ ਭੱਜਦੀਆਂ ਨੇ। ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਤੂੰ ਜਿਹੜੇ ਭਾਈਚਾਰੇ ਦੀਆਂ ਵੋਟਾਂ ਦੇ ਨਾਲ ਐਮਐਲਏ ਬਣਦਾ, ਜਿੱਤਦਾ ਆ, ਉਸੇ ਭਾਈਚਾਰੇ ਨੂੰ ਤੂੰ ਨਿੰਦਦਾ ਆ। ਤੂੰ ਕਹਿੰਦਾ ਇਹਨਾਂ ਦੀਆਂ ਔਰਤਾਂ ਭੱਜਦੀਆਂ, ਮੈਨੂੰ ਇੱਕ ਗੱਲ ਦਾ ਜਵਾਬ ਦੱਸ, ਆ ਜਿਹੜਾ ਸੁੱਚਾ ਸਿੰਘ ਲੰਗਾਹ ਕਹਿੰਦਾ ਤੇਰੇ ਗਨਮੈਨ ਬਾਰੇ, ਉਹ ਵੀ ਗੱਲ ਫਿਰ ਸੱਚ ਹੋਣੀ ਆ। ਕਿਸੇ ਨੂੰ ਕੁਝ ਕਹਿਣ ਤੋਂ ਪਹਿਲਾਂ ਨਾ ਆਪਣੀ ਮੰਜੀ ਥੱਲੇ ਸੋਟਾ ਫੇਰੀਦਾ ਹੁੰਦਾ। ਤੂੰ ਇੰਨੀ ਸੀਨੀਅਰ ਲੀਡਰਸ਼ਿਪ ਦੇ ਵਿੱਚੋਂ ਹੋ ਕੇ ਤੈਨੂੰ ਭਾਈਚਾਰੇ ਦੇ ਪ੍ਰਤੀ ਤੈਨੂੰ ਰਵੱਈਆ ਨਹੀਂ ਅਪਣਾਉਣਾ ਆਇਆ। ਮੈਂ ਗੁਰਦਾਸਪੁਰ ਦੇ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਇਹੋ ਜਿਹੇ ਲੀਡਰਾਂ ਦਾ ਬਾਈਕਾਟ ਕਰੋ।
ਤੂੰ ਜਿਹੜੇ ਬੰਦਿਆਂ ਨੂੰ ਆਪਣੇ ਘਰੋਂ, ਈਸਾਈ ਲੀਡਰਾਂ ਨੂੰ ਘਰੋਂ ਬਾਹਰ ਕੱਢਿਆ ਸੀਗਾ ਬਾਂਹ ਫੜ ਕੇ, ਮੈਨੂੰ ਉਹ ਵੀ ਪਤਾ, ਉਹ ਵੀ ਅਸੀਂ ਜਨਤਕ ਕਰਾਂਗੇ। ਤੁਸੀਂ ਈਸਾਈ ਭਾਈਚਾਰੇ ਦਾ ਕੀਤਾ ਕੀ ਆ? ਤੁਸੀਂ ਸਿਰਫ ਸਾਨੂੰ ਵੋਟ ਬੈਂਕ ਵਜੋਂ ਇਸਤੇਮਾਲ ਕਰਦੇ ਆ। ਮੈਂ ਉਹਨਾਂ ਲੀਡਰਾਂ ਨੂੰ ਵੀ ਲੱਖ ਦੀ ਲਾਹਨਤ ਦੇਣਾ ਚਾਹੁੰਦਾ ਜਿਹੜੇ ਆ ਵੀਡੀਓ ਵਾਇਰਲ ਹੋਣ ਤੋਂ ਬਾਅਦ ਵੀ ਤੇਰੇ ਨਾਲ ਚੱਲਣਗੇ। ਈਸਾਈ ਲੀਡਰ ਉਹ ਬੇਸ਼ਰਮ ਹੋਣਗੇ ਉਹ ਵੀ। ਸੁੱਖੀ ਰੰਧਾਵੇ, ਤੈਨੂੰ ਇਸ ਕੀਤੇ ਕੰਮ ਦਾ ਹਰਜਾਨਾ ਭੁਗਤਣਾ ਪਏਗਾ। ਗੁਰਦਾਸਪੁਰ ਦੇ ਲੋਕਾਂ ਨੇ ਤੈਨੂੰ ਵੋਟ ਨਹੀਂ ਪਾਉਣੀ। ਜਿੰਨੇ ਵੀ ਈਸਾਈ ਭਾਈਚਾਰੇ ਦੇ ਲੋਕ ਨੇ, ਤੈਨੂੰ ਨੱਕ ਰਗੜਨਾ ਪੈਣਾ ਉਹਨਾਂ ਦੇ ਮੂਹਰੇ। ਜੇ ਤੂੰ ਆਪਣੀ ਇਸ ਕੀਤੀ ਦੀ ਗਲਤੀ ਨਾ ਮੰਗੀ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੇਰੇ ਖਿਲਾਫ ਵੱਡਾ ਮੋਰਚਾ ਖੋਲਾਂਗੇ ਸੁੱਖੀ ਰੰਧਾਵੇ, ਔਰ ਤੂੰ ਜਿੱਤ ਕੇ ਦਿਖਾ ਦੇ ਗੁਰਦਾਸਪੁਰ ਦੀਆਂ ਚੋਣਾਂ, ਤੈਨੂੰ ਅਸੀਂ ਦੱਸਾਂਗੇ। ਤੈਨੂੰ ਇਹ ਨਹੀਂ ਪਤਾ ਲੱਗਦਾ ਕਿ ਜਿਹੜਾ ਭਾਈਚਾਰਾ ਤੇਰੇ ਨਾਲ ਖੜਦਾ ਆ, ਜਿਹੜੇ ਭਾਈਚਾਰੇ ਦੀਆਂ ਵੋਟਾਂ ਦੇ ਨਾਲ ਤੂੰ ਜਿੱਤਦਾ ਆ, ਤੂੰ ਉਸੇ ਭਾਈਚਾਰੇ ਨੂੰ ਨਿੰਦਦਾ। ਅਕਲ ਨੂੰ ਹੱਥ ਮਾਰ ਥੋੜੀ। ਸੋ ਮੈਂ ਆਪਣੇ ਭਾਈਚਾਰੇ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਇਹੋ ਜਿਹੇ ਲੀਡਰਾਂ ਦਾ, ਵੈਸੇ ਤਾਂ ਇਹਨਾਂ ਦਾ ਸਾਰਿਆਂ ਨੂੰ ਪਤਾ ਹੀ ਹੁੰਦਾ ਕਿ ਕਿਹੋ ਜਿਹੀ ਛਵੀ ਦੇ ਮਾਲਕ ਨੇ ਤੇ ਕਿਹੋ ਜਿਹੀ ਮਾਨਸਿਕਤਾ ਆ ਇਹਨਾਂ ਦੀ ਈਸਾਈ ਭਾਈਚਾਰੇ ਪ੍ਰਤੀ, ਪਰ ਫਿਰ ਵੀ ਵੋਟਾਂ ਦੇ ਵੇਲੇ ਇਹਨਾਂ ਦਾ ਖਾਸ ਤੌਰ ਤੇ ਪਤਾ ਲੱਗਦਾ ਹੁੰਦਾ। ਤੋ ਮੈਂ ਆਪਣੇ ਭਾਈਚਾਰੇ ਨੂੰ ਦੱਸਣਾ ਚਾਹੁੰਦਾ ਕਿ ਇਹੋ ਜਿਹੇ ਲੀਡਰਾਂ ਦੀ ਸਪੋਰਟ ਕਰਨ ਤੋਂ ਪਹਿਲਾਂ ਇਹਨਾਂ ਵੱਲੋਂ ਜੋ ਇਹ ਸੋਚ ਰੱਖਦੇ ਨੇ ਈਸਾਈ ਭਾਈਚਾਰੇ ਦੇ ਪ੍ਰਤੀ, ਉਹਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੀ ਵੋਟ ਦਾ, ਮਤ ਦਾ ਇਸਤੇਮਾਲ ਕਰਿਓ। ਸਭ ਨੂੰ ਪਿਆਰ ਭਰੀ ਜੈ ਮਸੀਹ ਦੀ।
Hallelujah, praise the Lord. ਸਾਰਿਆਂ ਨੂੰ ਜੈ ਮਸੀਹ ਦੀ। Vishal Ramdasia ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਔਰ ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਸੁਣਿਆ, ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਉਹੀ ਸੁੱਖੀ ਰੰਧਾਵਾ ਜੋ ਕਿ ਪਿਛਲੇ ਬੀਤੇ ਸਮੇਂ ਦੇ ਵਿੱਚ ਜੋ ਕਿ ਚਰਚ ਦੇ ਵਿੱਚ ਜਾ ਕੇ, ਚਰਚਾਂ ਦੇ ਲੋਕਾਂ ਦੇ ਵਿੱਚ ਜਾ ਕੇ, ਪਰਮੇਸ਼ਰ ਦੇ ਦਾਸਾਂ ਦੇ ਵਿੱਚ ਜਾ ਕੇ ਉਹਨਾਂ ਦੀ ਤਾਰੀਫ ਕਰਦਾ ਹੋਇਆ ਕਦੀ ਤੁਹਾਨੂੰ ਨਜ਼ਰ ਆਇਆ ਹੋਏਗਾ ਤੇ ਕਦੀ ਤੁਸੀਂ ਸੁਣਿਆ ਹੋਏਗਾ। ਔਰ ਅੱਜ ਉਹੀ ਸੁੱਖੀ ਰੰਧਾਵਾ ਜੋ ਕਿ ਵੋਟਾਂ ਦੇ ਚੱਕਰਾਂ ਦੇ ਵਿੱਚ, ਇਲੈਕਸ਼ਨਾਂ ਦੇ ਚੱਕਰਾਂ ਦੇ ਵਿੱਚ ਜੋ ਕਿ ਮਸੀਹ ਭਾਈਚਾਰੇ ਨੂੰ ਬਦਨਾਮ ਕਰਦਾ ਜੋ ਕਿ ਨਜ਼ਰ ਆ ਰਿਹਾ। ਔਰ ਦੱਸਿਆ ਜਾ ਰਿਹਾ ਕਿ ਜੋ ਕਿ ਇਹ ਸੁੱਖੀ ਰੰਧਾਵਾ ਨੇ ਕ੍ਰਿਸਚਨ ਲੋਕਾਂ ਦੇ ਬਾਰੇ ਬਹੁਤ ਹੀ ਜੋ ਕਿ ਗਲਤ ਲੈਂਗੁਏਜ ਯੂਜ਼ ਕੀਤੀ ਹੈ, ਗਲਤ ਭਾਸ਼ਾ ਨੂੰ ਜੋ ਕਿ ਯੂਜ਼ ਕੀਤਾ, ਵਰਤਿਆ। ਔਰ ਬਹੁਤ ਹੀ ਇਹਦੀ ਵੀਡੀਓ ਵੀ, ਆਡੀਓ ਵੀਡੀਓ ਜੋ ਕਿ ਵਾਇਰਲ ਹੋ ਰਹੀ ਹੈ। ਤੁਸੀਂ ਪੂਰੀ ਇਸ ਆਡੀਓ ਨੂੰ ਸੁਣਿਆ ਹੋਏਗਾ। ਔਰ ਇਸ ਆਡੀਓ ਦੇ ਵਿੱਚ ਜੋ ਕਿ ਇਹ ਕਹਿੰਦਾ ਹੋਇਆ ਨਜ਼ਰ ਆ ਰਿਹਾ ਕਿ ਮਸੀਹੀ ਭਾਈਚਾਰੇ ਦੀ ਜੋ ਬੇਟੀਆਂ ਨੇ, ਜੋ ਧੀਆਂ ਨੇ, ਉਹ ਉਹੀ ਭੱਜਦੀਆਂ ਨੇ, ਉਹੀ ਭੱਜਦੀਆਂ ਨਜ਼ਰ ਆਉਂਦੀਆਂ ਨੇ। ਬੀਤੇ ਆਏ ਦਿਨ ਹੀ ਮੇਰੇ ਘਰਾਂ ਦੇ ਵਿੱਚ ਲੋਕ ਆ ਕੇ ਕਹਿੰਦੇ ਨੇ, ਮੇਰੀ ਕੁੜੀ ਭੱਜ ਗਈ, ਮੇਰੀ ਜਨਾਨੀ ਭੱਜ ਗਈ। ਔਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹੋ ਜਿਹੇ ਲੋਕ ਜੋ ਕਿ ਕਦੇ ਖੁਦ ਇਸ ਚੀਜ਼ ਨੂੰ ਜੋ ਕਿ ਵਧੀਆ ਕਹਿੰਦੇ ਨੇ, ਇਸ ਚੀਜ਼ ਨੂੰ ਚਰਚਿਸ ਦੀ ਜੋ ਪ੍ਰਸ਼ੰਸਾ ਕਰਦੇ ਨੇ, ਉਹ ਅੱਜ ਉਹੀ ਵੋਟਾਂ ਦੇ ਚੱਕਰਾਂ ਦੇ ਵਿੱਚ ਪੈ ਕੇ, ਇਲੈਕਸ਼ਨਾਂ ਦੇ ਚੱਕਰਾਂ ਦੇ ਵਿੱਚ ਪੈ ਕੇ ਜੋ ਕਿ ਮਸੀਹ ਭਾਈਚਾਰੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਕਿਉਂਕਿ ਇਹਨਾਂ ਨੂੰ ਖੁਦ ਨੂੰ ਯਾਦ ਭੁੱਲ ਜਾਂਦਾ, ਖੁਦ ਨੂੰ ਜੋ ਕਿ ਯਾਦਾਸ਼ਤ ਅਸੀਂ ਕਹਿ ਸਕਦੇ ਹਾਂ ਇਹਨਾਂ ਦੀ ਕਮਜ਼ੋਰ ਹੈ। ਕਦੀ ਤੁਸੀਂ ਇਸ ਚੀਜ਼ ਦੀ ਤਾਰੀਫ ਕਰਦੇ ਹੋਏ ਨਜ਼ਰ ਆਉਂਦੇ ਹੋ ਔਰ ਕਦੀ ਤੁਸੀਂ ਇਸ ਚੀਜ਼ ਨੂੰ ਬਦਨਾਮ ਕਰਦੇ ਹੋਏ ਨਜ਼ਰ ਆਉਂਦੇ ਹੋ। ਔਰ ਪਹਿਲੀ ਗੱਲ ਜੋ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਮੰਨੀਆਂ ਜਾਂਦੀਆਂ ਨੇ, ਬੇਟੀਆਂ ਸਭ ਦੀਆਂ ਸਾਂਝੀਆਂ ਮੰਨੀਆਂ ਜਾਂਦੀਆਂ ਨੇ, ਔਰ ਔਰ ਉਹਨਾਂ ਹੀ ਧੀਆਂ ਭੈਣਾਂ ਨੂੰ ਜੋ ਕਿ ਇਹ ਬਦਨਾਮ ਕਰਦਾ ਹੋਇਆ ਜੋ ਕਿ ਸਾਹਮਣੇ ਆਇਆ ਈਸਾਈ ਭਾਈਚਾਰੇ ਦੇ ਲਈ, ਜੋ ਕਿ ਇਹਨਾਂ ਨੇ ਜੋ ਇਸਨੇ ਬੋਲ ਬੋਲੇ ਨੇ, ਜੋ ਕਿ ਬਹੁਤ ਹੀ ਘਟੀਆ ਬੋਲ ਇਸ ਦੇ ਵੱਲੋਂ ਬੋਲੇ ਗਏ ਨੇ। ਔਰ ਮੈਂ ਕ੍ਰਿਸਚਨ ਲੋਕਾਂ ਨੂੰ ਕਹਿਣਾ ਚਾਹੁੰਦੀ ਹਾਂ, ਜੋ ਕਿ ਸਾਡੇ ਕ੍ਰਿਸਚਨ ਲੋਕ ਨੇ, ਕ੍ਰਿਸਚਨ ਲੀਡਰ ਨੇ, ਜੋ ਕਿ ਅਜੇ ਤੱਕ ਵੀ ਇਸ ਰਿਕਾਰਡਿੰਗ ਨੂੰ ਸੁਣ ਕੇ, ਇਸ ਵਾਇਰਲ ਰਿਕਾਰਡਿੰਗ ਨੂੰ ਸੁਣ ਕੇ ਵੀ ਇਸ ਇਨਸਾਨ ਦਾ, ਜੋ ਕਿ ਸੁੱਖੀ ਰੰਧਾਵਾ ਦੇ ਨਾਮ ਨਾਲ ਇਸ ਨੂੰ ਜਾਣਿਆ ਜਾਂਦਾ, ਸਪੋਰਟ ਕਰ ਰਹੇ, ਤੇ ਬਹੁਤ ਹੀ ਜ਼ਿਆਦਾ ਸ਼ਰਮਿੰਦਗੀ ਦੀ ਗੱਲ ਆ ਤੁਹਾਡੇ ਲੋਕਾਂ ਦੇ ਲਈ, ਬਹੁਤ ਹੀ ਜ਼ਿਆਦਾ ਸ਼ਰਮਿੰਦਗੀ ਦੀ ਗੱਲ ਆ ਉਹਨਾਂ ਮਸੀਹ ਲੋਕਾਂ ਦੇ ਲਈ ਜੋ ਕਿ ਆਪਣੇ ਜੋ ਕਿ ਭਾਈਚਾਰੇ ਨੂੰ, ਆਪਣੇ ਮਸੀਹ ਲੋਕਾਂ ਨੂੰ ਬਦਨਾਮ ਕਰਦੇ ਨੇ ਖੁਦ ਨਾਲ ਹੋ ਕੇ। ਤੁਹਾਨੂੰ ਲੋਕਾਂ ਨੂੰ ਚਾਹੀਦਾ ਕਿ ਇਸ ਨੂੰ ਜੋ ਕਿ ਸਪੋਰਟ ਕਰਨਾ ਬੰਦ ਕਰੋ ਔਰ ਇਸ ਦੇ ਉੱਤੇ ਕੜੀ ਤੋਂ ਕੜੀ ਕਾਰਵਾਈ ਕਰਾਈ ਜਾਏ। ਔਰ ਤੁਸੀਂ ਸੁਣਿਆ ਸਾਡੇ ਬ੍ਰਦਰ ਦੇ ਵੱਲੋਂ ਵੀ ਕਿਹਾ ਗਿਆ ਕਿ ਅਗਰ ਜਲਦੀ ਇਹ ਮਸੀਹ ਲੋਕਾਂ ਕੋਲੋਂ ਮਾਫੀ ਨਾ ਮੰਗੇਗਾ ਤੇ ਇਸ ਦੇ ਉੱਪਰ ਕੜੀ ਤੋਂ ਕੜੀ ਕਾਰਵਾਈ ਕਰਾਈ ਜਾਏਗੀ ਔਰ ਲੋਕਾਂ ਦੇ ਵਿੱਚ ਜੋ ਕਿ ਇਸ ਨੂੰ ਖਿੱਚਿਆ ਜਾਏਗਾ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਅੱਗੇ ਤੋਂ ਅੱਗੇ ਲੋਕਾਂ ਤੱਕ ਪਹੁੰਚਾਓ, ਮਸੀਹ ਲੋਕਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾਓ। ਔਰ ਜੇਕਰ ਤੁਸੀਂ ਵਿਸ਼ਾਲ ਰਮਦਾਸੀਆ ਚੈਨਲ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ ਤੇ ਵਿਸ਼ਾਲ ਰਮਦਾਸੀਆ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ।